ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਰੋਸਟਡ ਮਸਾਲਾ ਮਖਾਣਾ ਜਿਹੜਾ ਬਣਾਉਣ ਲੱਗੇ ਆ, ਤੇ ਆਪਾਂ ਨੂੰ ਪਤਾ ਆ ਇਹ weight loss ਵਾਸਤੇ ਬਹੁਤ ਵਧੀਆ ਹੁੰਦਾ ਆ। ਤੇ ਵੀਡੀਓ ਨੂੰ ਪੂਰੀ ਦੇਖਿਓ ਜੀ, ਸਕਿਪ ਨਾ ਕਰਿਓ। ਤੇ ਕੜਾਹੀ ਇੱਕ ਰੱਖੀ ਛੋਟੀ ਜਿਹੀ, ਤੇ ਉਹਦੇ ਵਿੱਚ ਆਪਾਂ ਚਮਚਾ ਇੱਕ ਪਾ ਲਿਆ ਦੇਸੀ ਘਿਓ ਦਾ, ਤੇ ਇਹਦੇ ਵਿੱਚ ਆਪਾਂ ਪਾ ਦਿੱਤਾ ਜੀ ਧਨੀਆ ਪਾਊਡਰ ਤੇ ਥੋੜਾ ਜੀਰਾ ਪਾਊਡਰ, ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਉਣੇ ਆ ਹਲਦੀ, ਬਿਲਕੁਲ ਥੋੜੀ ਜਿਹੀ ਪਾਈ ਆਪਾਂ। ਤੇ ਆਪਾਂ ਜਿਹੜੀ ਆ ਕਸ਼ਮੀਰੀ ਲਾਲ ਮਿਰਚ ਥੋੜੀ ਜਿਹੀ ਪਾ ਦਿੰਨੇ ਆ। ਤੇ ਇਹਨਾਂ ਮਸਾਲਿਆਂ ਨੂੰ ਜਿਹੜਾ ਆ ਆਪਾਂ ਪਹਿਲਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ, ਕਾਲੇ ਨਹੀਂ ਕਰਨੇ, ਭੁੰਨ ਲੈਣੇ ਆ। ਬਹੁਤ ਟੇਸਟੀ ਜਿਹੜੇ ਇਹ ਫੁੱਲ ਮਖਾਣੇ ਬਣ ਕੇ ਇੱਦਾਂ ਤਿਆਰ ਹੁੰਦੇ ਆ। Weight loss ਵਾਸਤੇ ਆਪਾਂ ਨੂੰ ਪਤਾ ਕਿ ਬਹੁਤ ਹੀ ਫਾਇਦਾ ਕਰਦੇ ਆ ਆਪਾਂ ਨੂੰ ਇਹ। ਜੇ ਵੈਸੇ ਫੋਕੇ ਨਹੀਂ ਪਸੰਦ ਆਉਂਦੇ ਤੇ ਐਦਾਂ ਬਣਾ ਕੇ ਖਾ ਸਕਦੇ, ਟੇਸਟੀ ਵੀ ਬਹੁਤ ਲੱਗਦੇ। ਦੋ ਕੌਲੀਆਂ ਮੈਂ ਫੁੱਲ ਮਖਾਣੇ ਲਏ ਆ ਤੇ ਪਾਤੇ ਆਪਾਂ ਮਸਾਲੇ ਦੇ ਵਿੱਚ। ਇਹਨਾਂ ਨੂੰ ਕੋਟ ਕਰਨਾ ਚੰਗੀ ਤਰ੍ਹਾਂ ਐਨ 4-5 ਮਿੰਟ ਲੱਗਦੇ ਆ ਤੇ ਬਹੁਤ ਸੋਹਣੇ ਕਰੰਚੀ ਬਣ ਕੇ ਇਹ ਤਿਆਰ ਹੋ ਜਾਂਦੇ ਆ। ਤੇ ਸਾਰਿਆਂ ਨੂੰ ਆਪਾਂ ਸੇਕ ਨੂੰ ਘੱਟ ਰੱਖਣਾ ਬਿਲਕੁਲ, ਤੇ ਸਾਰੇ ਮਖਾਣਿਆਂ ਨੂੰ ਇੱਦਾਂ ਮਸਾਲਾ ਲੱਗ ਜਾਵੇ ਚੰਗੀ ਤਰ੍ਹਾਂ। ਦੇਖਣ ਨੂੰ ਵੀ ਬੜੇ ਸੋਹਣੇ ਲੱਗਦੇ, ਖਾਣ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੇ ਇਹ। ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਤਾਂ ਹੀ ਆਪਾਂ ਨੂੰ ਪੂਰੀ ਰੈਸਪੀ ਦਾ ਪਤਾ ਲੱਗਦਾ ਆ। ਵੀਡੀਓ ਤੁਹਾਨੂੰ ਪਤਾ ਕਿ ਆਪਾਂ ਬਿਲਕੁਲ ਸੌਖੇ ਤਰੀਕੇ ਦੇ ਨਾਲ ਬਣਾਈ ਦੀ ਆ। ਤੇ ਸਪੋਰਟ ਕਰ ਦਿਆ ਕਰੋ ਜੀ ਸਾਡੇ ਚੈਨਲ ਨੂੰ, ਕਮੈਂਟ ਕਰਕੇ ਦੱਸ ਦਿਆ ਕਰੋ ਕਿ ਸਾਡੀ ਰੈਸਪੀ ਕਿੱਦਾਂ ਦੀ ਲੱਗਦੀ ਆ, ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਸਾਨੂੰ ਬਹੁਤ ਜ਼ਿਆਦਾ ਮਾਇਨੇ ਸਾਡੇ ਲਈ ਰੱਖਦੇ ਆ। ਤੇ ਦੱਸਿਆ ਕਰੋ ਕਿ ਅਸੀਂ ਕਿੱਥੋਂ ਵੀਡੀਓ ਦੇਖਦੇ ਆ। ਤੇ ਦੇਖੋ, ਇਹਨਾਂ ਨੂੰ ਆਪਾਂ ਨਾ ਤੋੜ ਕੇ ਦੇਖਣਾ ਆ ਵੀ ਹਾਲੇ ਕਰੰਚੀ ਹੋਏ ਕਿ ਨਹੀਂ ਹੋਏ ਹੈਗੇ। ਤੇ ਬਸ ਐਦਾਂ ਹੀ ਆਪਾਂ ਇਹਨਾਂ ਨੂੰ ਘੱਟ ਸੇਕ ਦੇ ਉੱਤੇ ਜਿਹੜਾ ਆ ਭੁੰਨੀ ਜਾਣਾ ਚੰਗੀ ਤਰ੍ਹਾਂ। ਤੇ ਇੱਕ ਵਾਰੀ ਆਪਾਂ ਦੇਖਦੇ ਆ ਤੋੜ ਕੇ, ਤੇ ਹਾਲੇ ਜਿਹੜੇ ਇਹ ਨਹੀਂ ਹੋਏ, ਦੇਖੋ ਹਾਲੇ ਇਹ ਪੂਰੇ ਨਹੀਂ ਹੋਏ ਹੈਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਥੋੜੀ ਜਿਹੀ ਕਾਲੀ ਮਿਰਚ ਪਾ ਦਿੰਨੇ ਆ, ਤੇ ਥੋੜਾ ਜਿਹਾ ਚਾਟ ਮਸਾਲਾ ਪਾ ਦਿੰਨੇ ਆ, ਨਮਕ ਪਾ ਦਿੰਨੇ ਆ, ਉਹ ਵੀ ਵਿੱਚ ਰਲ ਜਾਊਗਾ। ਉਨੀ ਦੇਰ ਦੇ ਵਿੱਚ ਇਹਨਾਂ ਨੇ, ਮਿੰਟ ਦੇ ਵਿੱਚ ਇਹਨਾਂ ਨੇ ਜਿਹੜਾ ਆ ਐਨ ਕਰੰਚੀ ਹੋ ਜਾਣਾ ਆ। ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾਈ, ਥੋੜਾ ਚਾਟ ਮਸਾਲਾ ਪਾਇਆ, ਥੋੜੇ ਜਿਹੇ ਮੈਂ ਕਾਲਾ ਨਮਕ ਪਾਉਣ ਲੱਗੀ ਆ। ਪਾ ਕੇ ਇਹਨਾਂ ਨੂੰ ਆਪਾਂ ਮਿਕਸ ਕਰ ਦੇਣਾ ਆ। ਤੇ ਜਦੋਂ ਤੱਕ ਫਿਰ ਆਪਾਂ ਇੱਕ ਵਾਰ ਤੋੜ ਕੇ ਦੇਖ ਲਵਾਂਗੇ। ਬਸ 4-5 ਮਿੰਟ ਤੋਂ ਜ਼ਿਆਦਾ ਟਾਈਮ ਨਹੀਂ ਇਹਨੂੰ ਲੱਗਦਾ। ਸੇਕ ਨੂੰ ਘੱਟ ਰੱਖਣਾ ਆ ਤੇ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ ਆ। ਬਹੁਤ ਵਧੀਆ ਚੀਜ਼ ਇਹ ਬਣ ਕੇ ਤਿਆਰ ਹੋ ਜਾਂਦੀ ਆ। ਮਸਾਲਾ ਮਖਾਣਾ ਜਿਹੜਾ ਆ ਇਹ ਵਧੀਆ ਬਣ ਕੇ ਤਿਆਰ ਹੋ ਜਾਂਦਾ। ਬਣਾਇਓ ਤੇ ਖਾਓ ਜੀ। ਨਵੇਂ ਵੀਵਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਚੈਨਲ ਨੂੰ ਸਾਡੇ ਨੂੰ, ਤੁਹਾਡੀ ਸਪੋਰਟ ਦੀ ਸਾਨੂੰ ਲੋੜ ਆ ਜੀ। ਤੇ ਦੇਖੋ, ਆਪਾਂ ਹੁਣ ਫੇਰ ਇੱਕ ਵਾਰੀ ਤੋੜ ਕੇ ਦੇਖ ਲੈਂਦੇ ਆ। ਤੇ ਹੁਣ ਤੁਸੀਂ ਦੇਖ ਸਕਦੇ ਕਿ ਇਹ ਭੁਰਦੇ ਆ ਐਨ ਤੇ ਬਣ ਗਏ ਆ। ਬਸ ਹੁਣ ਇਹਨਾਂ ਨੂੰ ਆਪਾਂ ਗੈਸ ਨੂੰ ਆਪਾਂ ਬੰਦ ਕਰਤਾ, ਤੇ ਜਿਹੜਾ ਇਹਨਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ।
ਇਹ ਬਹੁਤ ਸੋਹਣੇ ਆ ਆਪਣੇ ਜਿਹੜੇ ਆ ਮਸਾਲਾ ਮਖਾਣਾ ਜਿਹੜੇ ਬਣ ਕੇ ਤਿਆਰ ਹੋ ਗਏ ਆ, ਕਰੰਚੀ ਜਿਹੇ। ਲਓ ਜੀ, ਤੇ ਵੈਸੇ ਵੀ ਚਾਹ ਦੇ ਨਾਲ ਖਾਣ ਦਾ ਮਨ ਹੋਵੇ ਤਾਂ ਇੱਦਾਂ ਤੁਸੀਂ ਫਟਾਫਟ ਬਣਾ ਕੇ ਜਿਹੜੇ ਨਮਕ ਵਾਲੇ ਖਾ ਸਕਦੇ ਆ, ਬਹੁਤ ਟੇਸਟੀ ਲੱਗਦੇ ਇਹ। ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।